ਸਤਿ ਸ਼੍ਰੀ ਅਕਾਲ, panjab tv ਦਾ ਖਾਸ ਨਿਊਜ਼ ਬੁਲੇਟਿਨ ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਧਰਮਿੰਦਰ ਸੰਧੂ ਤੇ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਸੁਰਖੀਆਂ ਦੇ ਨਾਲ। ਪੰਜਾਬ 'ਚ ਹੜ੍ਹਾਂ ਦੀ ਮਾਰ, ਕਈ ਪਿੰਡਾਂ 'ਚ ਭਾਰੀ ਨੁਕਸਾਨ, ਸਮਾਜ ਸੇਵੀ ਸੰਸਥਾਵਾਂ ਤੇ ਕਲਾਕਾਰਾਂ ਨੇ ਵਧਾਇਆ ਮਦਦ ਲਈ ਹੱਥ। ਹੜ੍ਹ ਪੀੜਤਾਂ ਲਈ ਦਿੱਲੀ ਤੋਂ ਪੰਜਾਬ ਲਈ ਭੇਜੀ ਰਾਹਤ ਸਮੱਗਰੀ, ਦਿੱਲੀ ਸਰਕਾਰ ਦਾ ਵੱਡਾ ਉਪਰਾਲਾ, ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਵੱਲੋਂ ਹਰ ਸੰਭਵ ਮਦਦ ਦਾ ਭਰੋਸਾ। ਪੰਜਾਬ ਆਉਣਗੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਹੜ੍ਹ ਪ੍ਰਭਾਵਿਤ ਖੇਤਰਾਂ ਦਾ ਕਰਨਗੇ ਦੌਰਾ। ਬੀਤੇ ਦਿਨੀ ਖੇਤੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨੇ ਲਿਆ ਸੀ ਹਾਲਾਤਾਂ ਦਾ ਜਾਇਜ਼ਾ। ਪੁਰਸ਼ਾਂ ਦੀ ਭਾਰਤੀ ਹਾਕੀ ਟੀਮ ਨੇ ਜਿੱਤਿਆ ਏਸ਼ੀਆ ਕੱਪ, ਵਿਸ਼ਵ ਹਾਕੀ ਕੱਪ ਲਈ ਕੀਤਾ ਕੁਆਲੀਫਾਈ, ਦੱਖਣੀ ਕੋਰੀਆ ਨੂੰ ਦਿੱਤੀ ਮਾਤ। ਤੇ ਹੁਣ ਖਬਰਾਂ ਵਿਸਥਾਰ ਨਾਲ। ਪੰਜਾਬ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਲਈ ਦਿੱਲੀ ਸਰਕਾਰ ਵੱਲੋਂ ਰਾਹਤ ਸਮੱਗਰੀ ਦੇ ਟਰੱਕ ਪੰਜਾਬ ਲਈ ਰਵਾਨਾ ਕੀਤੇ ਗਏ। ਇਸ ਦੌਰਾਨ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਨੇ ਕਿਹਾ ਕਿ ਅਸੀਂ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਪੰਜਾਬ ਦੇ ਨਾਲ ਖੜ੍ਹੇ ਹਾਂ। ਰੇਖਾ ਗੁਪਤਾ ਨੇ ਦੱਸਿਆ ਕਿ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਹਰ ਸੰਭਵ ਮਦਦ ਦਾ ਭਰੋਸਾ ਦਿੱਤਾ ਹੈ ਤੇ ਨਾਲ ਹੀ ਭਾਜਪਾ ਦੇ ਆਗੂ ਨੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਵੀ ਨਿਸ਼ਾਨੇ ਤੇ ਲਿਆ।
पंजाब में जो बाढ़ के कारण स्थितियां उत्पन्न हुई है, हमारे पंजाब के भाई बहन जिस तकलीफ में हैं, उनकी उस तकलीफ में, उस दुख में, उस दर्द में दिल्ली का एक एक नागरिक, दिल्ली की सरकार, हमारी भारतीय जनता पार्टी पूरी तरीके से पंजाब के अपने भाई बहनों के साथ खड़ी है। देश के अन्नदाता पंजाब आज जिस तकलीफ से गुजर रहा है, हमने आज यहाँ से 52 ट्रक राहत सामग्री के, जो उनकी जीवन को फिर से स्टेबल करने के लिए चाहिए, उस सामग्री को आज हमने यहाँ से भेजा है। चाहे वो बिस्तर, कंबल, पलंग, चद्दर, बर्तनों का सेट, जूते, चप्पल, कपड़े, मेडिसिन, मच्छरदानी, तिरपाल, जो भी सामग्री उन्होंने हमसे मांगी, हमें बताया, वो आज हमने यहाँ से दिल्ली से 52 ट्रकों में लगा करके पंजाब की ओर रवाना की है। हमने दिल्ली सरकार की ओर से 5 करोड़ रुपए भी मुख्यमंत्री राहत कोष में भेजे हैं और भी जो भी ज़रूरत पंजाब के हमारे भाई बहनों की हमारी ओर से है, हम उनके साथ खड़े हैं।
देखिए, मैंने पहले भी कहा है कि अरविंद केजरीवाल पॉलिटिकल टूरिज्म पे रहते हैं।
जब दिल्ली ने उनको बाहर का रास्ता दिखाया तो राजसी ठाट बाट के शौकीन केजरीवाल पंजाब में जाकर शरण ली, पंजाब से बाहर नहीं निकल रहे थे। लेकिन आज जब पंजाब को उनकी मदद की ज़रूरत थी तो अरविंद केजरीवाल पंजाब को मुसीबत में छोड़कर गुजरात भाग गए। और मुझे यहाँ इस बात को कहने में कोई संकोच नहीं कि उन्होंने सोशल मीडिया पर एक ट्वीट किया है कि आम आदमी पार्टी के कार्यकर्ता घर घर जाके पैसे इकट्ठा करें। तो मैं दिल्ली की जनता से और पंजाब की जनता से अपील करता हूँ, एक रुपया भी इनको मत देना, क्योंकि ये चोरों की बारात है, इनका इतिहास है ये करप्ट भ्रष्टाचार। अरविंद केजरीवाल पे खुद भ्रष्टाचार के सैकड़ों मुकदमे हैं। ये काहे के पैसे इकट्ठे करेंगे? ये पैसे इकट्ठे करेंगे अपना इलेक्शन लड़ने के लिए। जिसको भी पंजाब की मदद करनी है, पंजाब की जनता की मदद करे, मुख्यमंत्री रिलीफ फंड में पैसा दे, सामान दे, वहाँ जो सामाजिक संस्थाएं हैं वो जो लोग काम करें उनके साथ खड़े होकर मदद करे, हर पंजाबी की मदद करें वहाँ पर पंजाब में रहने वाले हर व्यक्ति की। लेकिन ये जो पैसा इकट्ठा करने का ढोंग अरविंद केजरीवाल ने अपील की है, ये सिर्फ अपने इलेक्शन फंड को बढ़ाने की कोशिश है।
ਪ੍ਰਧਾਨ ਮੰਤਰੀ ਨਰਿੰਦਰ ਮੋਦੀ 9 ਸਤੰਬਰ ਨੂੰ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨਗੇ। ਪ੍ਰਧਾਨ ਮੰਤਰੀ ਦੇ ਪਹਿਲਾਂ ਗੁਰਦਾਸਪੁਰ ਜਾਣ ਦੀ ਸੰਭਾਵਨਾ ਹੈ, ਜਿੱਥੇ ਰਾਵੀ ਦਰਿਆ ਤੋਂ ਛੱਡੇ ਗਏ ਪਾਣੀ ਨੇ ਤਬਾਹੀ ਮਚਾਈ ਹੈ ਤੇ ਇਸ ਤੋਂ ਬਾਅਦ ਉਹ ਅੰਮ੍ਰਿਤਸਰ ਅਤੇ ਤਰਨਤਾਰਨ ਜ਼ਿਲ੍ਹਿਆਂ ਦੇ ਇਲਾਕਿਆਂ ਦਾ ਹਵਾਈ ਸਰਵੇਖਣ ਵੀ ਕਰ ਸਕਦੇ ਨੇ। ਸੂਬੇ ਦੇ ਮੁੱਖ ਸਕੱਤਰ KAP Sinha ਨੇ ਇਹਦੀ ਪੁਸ਼ਟੀ ਕੀਤੀ ਹੈ।
ਦੇਸ਼ ਦੇ ਕਈ ਸੂਬੇ ਵਿੱਚ ਇਸ ਭਾਰੀ ਮੀਂਹ ਕਾਰਨ ਹਾਲਾਤ ਵਿਗੜ ਗਏ ਨੇ। ਖਾਸ ਕਰਕੇ ਪੰਜਾਬ ਦੇ ਵਿੱਚ ਹਾਲਾਤ ਬਹੁਤ ਹੀ ਖਰਾਬ ਨੇ। ਪੰਜਾਬ ਦੇ 23 ਜ਼ਿਲ੍ਹੇ ਇਸ ਵੇਲੇ ਹੜ੍ਹਾਂ ਦੇ ਕਹਿਰ ਕਾਰਨ ਪਾਣੀ ਵਿੱਚ ਡੁੱਬੇ ਹੋਏ ਨੇ। ਹੁਣ ਤੱਕ ਸੂਬੇ ਵਿੱਚ ਹੜ੍ਹਾਂ ਦੇ ਕਾਰਨ 46 ਲੋਕਾਂ ਦੀ ਜਾਨ ਜਾ ਚੁੱਕੀ ਹੈ। ਇਸ ਤੋਂ ਇਲਾਵਾ ਲੱਖਾਂ ਲੋਕ ਪ੍ਰਭਾਵਿਤ ਹੋਏ ਨੇ ਅਤੇ ਲਗਭਗ 2000 ਪਿੰਡ ਹੜ੍ਹਾਂ ਦੀ ਲਪੇਟ ਵਿੱਚ ਨੇ। ਦੱਸ ਦਈਏ ਕਿ ਪੰਜਾਬ ਦੇ ਵਿੱਚ ਕਿਸਾਨਾਂ ਦੀ 1,74,000 ਹੈਕਟੇਅਰ ਲੱਗੀ ਫਸਲ ਪੂਰੀ ਤਰ੍ਹਾਂ ਨਾਲ ਨੁਕਸਾਨੀ ਗਈ ਹੈ। ਪੀਐਮ ਨਰਿੰਦਰ ਮੋਦੀ ਪੰਜਾਬ ਦੇ ਗੁਰਦਾਸਪੁਰ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ 9 ਸਤੰਬਰ ਨੂੰ ਦੌਰਾ ਕਰਨਗੇ। ਉਹ ਗੁਰਦਾਸਪੁਰ ਪਹੁੰਚ ਕੇ ਹਾਲਾਤ ਵੇਖਣਗੇ। ਉਮੀਦ ਜਤਾਈ ਜਾ ਰਹੀ ਹੈ ਕਿ ਪ੍ਰਧਾਨ ਮੰਤਰੀ ਮੋਦੀ ਇਸ ਦੌਰੇ ਦੌਰਾਨ ਪੰਜਾਬ ਦੇ ਲਈ ਕਿਸੇ ਵੱਡੇ ਪੈਕੇਜ ਦਾ ਐਲਾਨ ਕਰ ਸਕਦੇ ਨੇ। ਪ੍ਰਧਾਨ ਮੰਤਰੀ ਮੋਦੀ ਹੜ੍ਹ ਪੀੜਤਾਂ ਲਈ ਆਰਥਿਕ ਪੈਕੇਜ ਜਾਂ ਫਿਰ ਮੁਆਵਜ਼ੇ ਦਾ ਐਲਾਨ ਵੀ ਕਰ ਸਕਦੇ ਨੇ। ਦੱਸ ਦੇਣਾ ਚਾਹਾਂਗੇ ਕਿ ਬੀਤੇ ਦਿਨੀ ਪ੍ਰਧਾਨ ਮੰਤਰੀ ਮੋਦੀ ਨੇ ਸੀਐਮ ਭਗਵੰਤ ਮਾਨ ਦੇ ਨਾਲ ਪੰਜਾਬ ਦੇ ਹੜ੍ਹਾਂ ਦੀ ਸਥਿਤੀ ਨੂੰ ਲੈ ਕੇ ਫੋਨ ਤੇ ਗੱਲਬਾਤ ਵੀ ਕੀਤੀ ਸੀ। ਸੋ ਪੰਜਾਬ ਦੇ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਫਿਰੋਜ਼ਪੁਰ ਅਤੇ ਫਾਜ਼ਿਲਕਾ ਜ਼ਿਲ੍ਹੇ 16 ਅਗਸਤ ਤੋਂ ਹੜ੍ਹਾਂ ਨਾਲ ਪੂਰੀ ਤਰ੍ਹਾਂ ਪ੍ਰਭਾਵਿਤ ਨੇ ਅਤੇ ਹੁਣ ਤੱਕ 2000 ਪਿੰਡ ਇਸ ਤੋਂ ਪ੍ਰਭਾਵਿਤ ਹੋਏ ਨੇ। 2 ਦਿਨ ਪਹਿਲਾਂ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨੇ ਵੀ ਪੰਜਾਬ ਦਾ ਦੌਰਾ ਕੀਤਾ ਸੀ ਅਤੇ ਇੱਥੋਂ ਦੀ ਸਥਿਤੀ ਦਾ ਜਾਇਜ਼ਾ ਲਿਆ ਸੀ। ਸੋ ਉਧਰ ਸੁਰੱਖਿਆ ਜਵਾਨ ਵੀ ਦੇਵਦੂਤ ਬਣ ਕੇ ਪਾਣੀ ਵਿੱਚ ਫਸੇ ਲੋਕਾਂ ਦਾ ਰੈਸਕਿਊ ਕਰ ਰਹੇ ਨੇ। ਘਰਾਂ ਦੀਆਂ ਛੱਤਾਂ ਤੇ ਫਸੇ ਬੱਚਿਆਂ ਅਤੇ ਬਜ਼ੁਰਗਾਂ ਨੂੰ ਹੈਲੀਕਾਪਟਰਾਂ ਰਾਹੀਂ ਰੈਸਕਿਊ ਕੀਤਾ ਜਾ ਰਿਹਾ ਹੈ। ਪੰਜਾਬ ਸਰਕਾਰ ਪਹਿਲਾਂ ਹੀ ਸੂਬੇ ਨੂੰ ਆਫਤ ਪ੍ਰਭਾਵਿਤ ਐਲਾਨ ਕਰ ਚੁੱਕੀ ਹੈ। ਇਸ ਦੇ ਨਾਲ ਹੀ ਸਰਕਾਰ ਨੇ ਕੇਂਦਰ ਤੋਂ 60,000 ਕਰੋੜ ਰੁਪਏ ਦੇ ਬਕਾਇਆ ਫੰਡ ਦੀ ਮੰਗ ਕੀਤੀ। ਮੰਨਿਆ ਜਾ ਰਿਹਾ ਹੈ ਕਿ ਪ੍ਰਧਾਨ ਮੰਤਰੀ ਮੋਦੀ ਇਸ ਫੇਰੀ ਦੌਰਾਨ ਉਹਨਾਂ ਵੱਲੋਂ ਪੈਕੇਜ ਦਾ ਐਲਾਨ ਕੀਤਾ ਜਾ ਸਕਦਾ ਹੈ। ਸੋ ਪੰਜਾਬ ਦੇ 23 ਜ਼ਿਲ੍ਹੇ ਹੜ੍ਹਾਂ ਦੀ ਲਪੇਟ ਵਿੱਚ ਨੇ। ਫੌਜ ਇਹਨਾਂ ਇਲਾਕਿਆਂ ਵਿੱਚ ਬਚਾਅ ਅਤੇ ਰਾਹਤ ਕਾਰਜਾਂ ਵਿੱਚ ਲਗਾਤਾਰ ਲੱਗੀ ਹੋਈ ਹੈ।
ਬਾਲੀਵੁੱਡ ਤੋਂ ਲੈ ਕੇ ਬਾਲੀਵੁੱਡ ਦੇ ਕਈ ਅਦਾਕਾਰ ਹੜ੍ਹਾਂ ਤੋਂ ਪੀੜਤ ਲੋਕਾਂ ਦੀ ਸਹਾਇਤਾ ਲਈ ਅੱਗੇ ਆਏ ਨੇ। ਦਲਜੀਤ ਦੋਸਾਂਝ ਨੇ 10 ਪਿੰਡਾਂ ਨੂੰ ਗੋਦ ਲਿਆ ਅਤੇ ਐਮੀ ਵਿਰਕ ਵਰਗੇ ਸਟਾਰ ਨੇ 200 ਘਰਾਂ ਦੀ ਜ਼ਿੰਮੇਵਾਰੀ ਲਈ।
ਪੰਜਾਬ ਦੇ ਵਿੱਚ ਹੜ੍ਹਾਂ ਤੋਂ ਪ੍ਰਭਾਵਿਤ ਕਿਸਾਨਾਂ ਨੂੰ ਸਰਕਾਰ ਵੱਡੀ ਰਾਹਤ ਦੇਣ ਜਾ ਰਹੀ ਹੈ। ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਮਨੀਸ਼ ਸਿਸੋਦੀਆ ਨੇ ਕਿਹਾ ਕਿ ਜਲਦੀ ਹੀ ਸੂਬਾ ਸਰਕਾਰ ਅਜਿਹੀ ਨੀਤੀ ਲਿਆਉਣ ਜਾ ਰਹੀ ਹੈ ਜਿਸ ਨਾਲ ਕਿਸਾਨ ਆਪਣੇ ਖੇਤਾਂ ਵਿੱਚੋਂ ਰੇਤ ਕੱਢ ਸਕਣਗੇ ਤੇ ਇਸ ਤੇ ਸਰਕਾਰ ਵੱਲੋਂ ਕੋਈ ਪਾਬੰਦੀ ਨਹੀਂ ਹੋਵੇਗੀ।
एक चीज जो हर जगह से सुनने को मिल रही है, हमारे लीडर्स भी बता रहे हैं, मैंने भी सुना और कार्यकर्ताओं की तरफ से भी फीडबैक आ रही है कि किसानों के मन में अपनी फसल को लेके बहुत चिंता है। बाढ़ के कारण जो फसल अभी डूबी वो तो डूबी है, वो तो नुकसान सारा हो ही गया, लेकिन उनकी चिंता है और पुराना एक्सपीरियंस भी है इसको लेके कि बाढ़ की वजह से जो रेत खेतों में बह के आ रही है, जो रेता आ रहा है, उसकी वजह से उनकी आगे की फसल भी मुश्किल हो जाएगी। यानी कि रबी की फसल वो नवंबर दिसंबर में जब नवंबर में जब बोएंगे तो वहां अगर रेता रहा तो वो दिक्कत होगी। तो हर जगह से जहां घर टूटे हैं वहां डेफिनेटली लोग घर के बारे में भी बात कर रहे हैं, जहां लोगों की फसल बर्बाद हुई है अभी की, जहां पशु मरे हैं उन सब पे भी लोग बात कर रहे हैं, बीमारी की भी चिंता है। लेकिन किसानों की सबसे बड़ी चिंता यह है कि अभी तो कुदरत के कहर ने जो फसल डुबो दी वो डुबो दी, लेकिन आगे की फसल का क्या होगा, क्योंकि अगर खेत में रेता खड़ा रहा तो उसमें प्रॉब्लम आएगी। कहीं ना कहीं सरकारी प्रक्रिया, सरकारी पॉलिसी उसमें आड़े आती है, क्योंकि माइनिंग पॉलिसी है, माइनिंग पॉलिसी में बिना परमिशन के माइनिंग अलाउड नहीं है। मैं खुद भी तरन तारण में था, मुझे वहां भी गांव में जब मैं गया तो किसानों ने मुझे ये दिखाया कि देखो जी ये रेत खड़ा हुआ है, इसको कैसे हटाएंगे। मैं कपूरथला में था उस दिन, मैं गुरदासपुर में गया था, वहां भी किसानों ने यही दिखाया कि जी ये रेता इतना इतना एक एक दो दो फीट खड़ा हो जाएगा, इससे खेत हमेशा के लिए बर्बाद हो जाएंगे हमारे। तो ये बात मैंने कल मान साहब से भी की थी, मान साहब ने भी ये बताया, सीएम साहब ने, कि मैं भी जब जा रहा हूं तो लोग मुझे भी फीडबैक दे रहे हैं कि इस पर तुरंत हमें डिसीजन लेना होगा। और कल मान साहब ने बताया कि अभी वो हॉस्पिटल में हैं, उन्होंने ऑफिसर्स के साथ भी बात कर ली है, इस पर अगले एक दो दिन में तुरंत वो पॉलिसी लेके आएंगे और किसानों को रेता निकालने की अनुमति, एक तरह से किसानों को अपने अपने खेतों से रेत की माइनिंग की अनुमति दी जाएगी। तो आज आपके माध्यम से मैं खुद भी, क्योंकि मैं जा रहा था तो पंजाब के किसान बहुत इस चीज़ को लेकर चिंतित हैं, तो मैं आम आदमी पार्टी की तरफ से पंजाब के सभी किसानों को जिनकी ये चिंता है कि उनके खेतों का क्या होगा, उनकी खेतों में जो रेता भरा हुआ है उसका क्या होगा, आश्वस्त करना चाहता हूं कि आपकी पूरी फीडबैक पार्टी की तरफ से, हमारे लीडर्स एमएलएज की तरफ से सरकार के पास पहुंच गई है और सरकार ने ऑलमोस्ट ये मन बना लिया है कि इसमें किसानों को माइनिंग की परमिशन दी जाएगी। बस एक फॉर्मल अनाउंसमेंट की देर है, वो एक या दो दिन में मान साहब जब स्वस्थ हो जाएंगे सीएम साहब तो उसके बाद में करेंगे, पर सभी किसानों को अपने अपने खेतों में माइनिंग की परमिशन दी जाएगी। ये राहत लोगों के लिए होगी और जिनकी चिंता है, क्योंकि अभी आज पंजाब का किसान बहुत तरह की चिंता में जी रहा है, तो मैंने सोचा कि आपके माध्यम से उन तक ये सूचना तो पहुंच जाए कि सरकार उनको बाकायदा माइनिंग की परमिशन देगी अपने अपने खेतों में। यही मुझे आपके सामने रखना।
ਪੰਜਾਬ ਦੇ ਵਿੱਚ ਇਸ ਸਮੇਂ ਹੜ੍ਹਾਂ ਨੇ ਹਾਲਾਤ ਬਹੁਤ ਖਰਾਬ ਕੀਤੇ ਹੋਏ ਨੇ। ਪਿੰਡਾਂ ਦੇ ਪਿੰਡ ਹੜ੍ਹਾਂ ਨੇ ਤਬਾਹ ਕਰ ਦਿੱਤੇ ਨੇ। ਪੰਜਾਬੀ ਮਨੋਰੰਜਨ ਜਗਤ ਦੀਆਂ ਹਸਤੀਆਂ ਇਕੱਠੀਆਂ ਹੋ ਕੇ ਆਮ ਲੋਕਾਂ ਨੂੰ ਇਸ ਮੁਸੀਬਤ ਵਿੱਚੋਂ ਕੱਢਣ ਤੇ ਲੱਗੀਆਂ ਹੋਈਆਂ ਨੇ। ਇਸੇ ਵਿਚਾਲੇ ਪ੍ਰਸਿੱਧ ਪੰਜਾਬੀ ਗਾਇਕ ਕਰਨ ਔਜਲਾ ਨੇ ਇੱਕ ਵਾਰ ਫਿਰ ਮਾਨਵਤਾ ਦੀ ਮਿਸਾਲ ਕਾਇਮ ਕੀਤੀ ਹੈ। ਯੂਰਪ ਦੇ ਮਾਲਟਾ ਵਿੱਚ ਬਾਰਡਰ ਬ੍ਰੇਕਿੰਗ ਪ੍ਰੋਗਰਾਮ ਦੌਰਾਨ ਉਹਨਾਂ ਨੇ ਐਲਾਨ ਕੀਤਾ ਹੈ ਕਿ ਇਸ ਸ਼ੋਅ ਤੋਂ ਉਹਨਾਂ ਨੂੰ ਮਿਲਣ ਵਾਲੀ ਪੂਰੀ ਫੀਸ ਪੰਜਾਬ ਦੇ ਹੜ੍ਹ ਪੀੜਤਾਂ ਦੀ ਮਦਦ ਲਈ ਦਾਨ ਕੀਤੀ ਜਾਵੇਗੀ।
ਸੋ ਜਾਣਕਾਰੀ ਅਨੁਸਾਰ ਜਦੋਂ ਤੋਂ ਕਰਨ ਔਜਲਾ ਨੇ ਸਟੇਜ ਤੋਂ ਇਹ ਐਲਾਨ ਕੀਤਾ ਤਾਂ ਦਰਸ਼ਕਾਂ ਵਿੱਚ ਮੌਜੂਦ ਹਜ਼ਾਰਾਂ ਪ੍ਰਸ਼ੰਸਕਾਂ ਨੇ ਤਾੜੀਆਂ ਨਾਲ ਉਹਨਾਂ ਦੇ ਇਸ ਕਦਮ ਦਾ ਸਵਾਗਤ ਕੀਤਾ। ਇਸ ਕਾਰਜ ਦੀ ਨਾ ਸਿਰਫ ਪੰਜਾਬ ਬਲਕਿ ਦੁਨੀਆ ਭਰ ਦੇ ਵਿੱਚ ਸ਼ਲਾਘਾ ਹੋ ਰਹੀ ਹੈ। ਇਹ ਪਹਿਲੀ ਵਾਰ ਨਹੀਂ ਹੈ ਜਦੋਂ ਔਜਲਾ ਨੇ ਮਦਦ ਲਈ ਹੱਥ ਵਧਾਇਆ ਹੈ। ਉਹ ਪਹਿਲਾਂ ਵੀ ਵਿੱਤੀ ਸਹਾਇਤਾ ਦੇਣ ਦਾ ਐਲਾਨ ਕਰ ਚੁੱਕੇ ਨੇ ਅਤੇ ਉਹਨਾਂ ਦੀ ਟੀਮ ਕਈ ਸੰਸਥਾਵਾਂ ਦੇ ਨਾਲ ਮਿਲ ਕੇ ਹੜ੍ਹ ਪ੍ਰਭਾਵਿਤ ਪਰਿਵਾਰਾਂ ਨੂੰ ਕਿਸ਼ਤੀਆਂ, ਰਾਸ਼ਨ, ਕੱਪੜੇ ਅਤੇ ਦਵਾਈਆਂ ਵਰਗਾ ਜ਼ਰੂਰੀ ਸਮਾਨ ਭੇਜ ਰਹੀ ਹੈ। ਕਰਨ ਔਜਲਾ ਨੇ ਕਿਹਾ ਹੈ ਕਿ ਉਹ ਅਤੇ ਉਹਨਾਂ ਦੀ ਟੀਮ ਹਰ ਸੰਭਵ ਸਹਾਇਤਾ ਕਰ ਰਹੇ ਨੇ। ਉਹਨਾਂ ਕਿਹਾ ਹੈ ਕਿ ਜਦੋਂ ਪਾਣੀ ਘਟ ਜਾਏਗਾ ਤਾਂ ਸਾਨੂੰ ਨੁਕਸਾਨ ਦੀ ਅਸਲ ਹੱਦ ਦਾ ਪਤਾ ਲੱਗੇਗਾ। ਅਜਿਹੀ ਸਥਿਤੀ ਵਿੱਚ ਪਾਣੀ ਘਟਣ ਤੋਂ ਬਾਅਦ ਵੀ ਸਾਨੂੰ ਲੋਕਾਂ ਦੀ ਸਹਾਇਤਾ ਲਈ ਉੱਥੇ ਪਹੁੰਚਣਾ ਪਏਗਾ। ਉਹਨਾਂ ਨੇ ਸੋਸ਼ਲ ਮੀਡੀਆ ਦੇ ਰਾਹੀਂ ਵੀ ਸਭ ਨੂੰ ਪੰਜਾਬ ਦੇ ਲੋਕਾਂ ਦੀ ਸਹਾਇਤਾ ਲਈ ਅੱਗੇ ਆਉਣ ਦੀ ਅਪੀਲ ਕੀਤੀ ਹੈ, ਕਿਉਂਕਿ ਹਾਲ ਹੀ ਦੇ ਹੜ੍ਹਾਂ ਨੇ ਹਜ਼ਾਰਾਂ ਪਰਿਵਾਰਾਂ ਨੂੰ ਬੇਘਰ ਕਰ ਦਿੱਤਾ ਅਤੇ ਫਸਲਾਂ ਅਤੇ ਘਰਾਂ ਨੂੰ ਨੁਕਸਾਨ ਹੀ ਬਹੁਤ ਪਹੁੰਚਾਇਆ ਹੈ। ਕਰਨ ਔਜਲਾ ਵਰਗੇ ਕਲਾਕਾਰਾਂ ਦਾ ਇਹ ਕਦਮ ਨਾ ਸਿਰਫ ਵਿੱਤੀ ਸਹਾਇਤਾ ਪ੍ਰਦਾਨ ਕਰਦਾ ਹੈ, ਸਗੋਂ ਪੀੜਤਾਂ ਨੂੰ ਹੌਸਲਾ ਵੀ ਦਿੰਦਾ ਹੈ। ਤੁਹਾਨੂੰ ਦੱਸ ਦਈਏ ਕਿ ਲੋਕਾਂ ਨੂੰ ਸਰਹੱਦੀ ਪਿੰਡ ਗਤੀ ਰਾਜੋਕੇ ਤੋਂ ਨਵੀਂ ਗਤੀ ਅਤੇ ਹੋਰ ਕਈ ਪਿੰਡਾਂ ਵਿੱਚ ਆਉਣ ਜਾਣ ਦੇ ਵਿੱਚ ਮੁਸ਼ਕਲ ਆਉਂਦੀ ਸੀ। ਇਹ ਪਿੰਡ ਸਤਲੁਜ ਦੇ ਪਾਣੀ ਨਾਲ ਘਿਰੇ ਹੋਏ ਸਨ। ਪਿੰਡ ਵਾਸੀਆਂ ਨੇ ਗੀਤਕਾਰ ਕਰਨ ਔਜਲਾ ਦਾ ਧੰਨਵਾਦ ਕੀਤਾ। ਇਸ ਦੇ ਨਾਲ ਹੀ ਪਿੰਡ ਵਾਸੀਆਂ ਨੇ ਕਿਹਾ ਕਿ ਗੀਤਕਾਰ ਕਰਨ ਔਜਲਾ ਨੇ ਇਸ ਸਮੇਂ ਸਾਡਾ ਸਾਥ ਦਿੱਤਾ ਹੈ। ਕਈ ਪਿੰਡ ਪਾਣੀ ਨਾਲ ਘਿਰੇ ਹੋਏ ਨੇ, ਜਿਸ ਕਾਰਨ ਕਰਨ ਔਜਲਾ ਨੇ ਹੜ੍ਹ ਪ੍ਰਭਾਵਿਤ ਪਿੰਡ ਗਤੀ ਰਾਜੋਕੇ ਵਿੱਚ ਕਿਸ਼ਤੀਆਂ ਪ੍ਰਦਾਨ ਕੀਤੀਆਂ, ਜਿਸ ਨਾਲ ਸਾਨੂੰ ਰਾਹਤ ਮਿਲੀ।
ਯੂਕੇ ਕਰਾਊਨ ਪ੍ਰੋਸੀਕਿਊਸ਼ਨ ਸਰਵਿਸ ਦੇ ਇੱਕ ਵਫਦ ਨੇ ਹਾਲ ਹੀ 'ਚ ਦਿੱਲੀ ਦੀ ਤਿਹਾੜ ਜੇਲ੍ਹ ਦਾ ਦੌਰਾ ਕੀਤਾ ਹੈ ਤੇ ਜੇਲ੍ਹ ਦੀਆਂ ਸਥਿਤੀਆਂ ਦਾ ਮੁਲਾਂਕਣ ਕੀਤਾ ਹੈ। ਉਮੀਦ ਕੀਤੀ ਜਾ ਰਹੀ ਹੈ ਕਿ ਬ੍ਰਿਟਿਸ਼ ਸਰਕਾਰ ਜਲਦੀ ਹੀ ਵਿਜੇ ਮਾਲਿਆ ਤੇ ਨੀਰਵ ਮੋਦੀ ਵਰਗੇ ਭਗੌੜੇ ਕਾਰੋਬਾਰੀਆਂ ਦੀ ਹਵਾਲਗੀ ਨੂੰ ਮਨਜ਼ੂਰੀ ਦੇ ਸਕਦੀ ਹੈ।
ਇੱਕ ਰਿਪੋਰਟ ਅਨੁਸਾਰ ਸੀਪੀਐਸ ਟੀਮ ਨੇ ਤਿਹਾੜ ਦੇ ਉੱਚ ਸੁਰੱਖਿਆ ਵਾਰਡ ਦਾ ਦੌਰਾ ਕੀਤਾ ਹੈ ਅਤੇ ਕੈਦੀਆਂ ਨਾਲ ਗੱਲਬਾਤ ਕੀਤੀ। ਭਾਰਤੀ ਅਧਿਕਾਰੀਆਂ ਨੇ ਵਫਦ ਨੂੰ ਭਰੋਸਾ ਦਿੱਤਾ ਹੈ ਕਿ ਭਾਰਤ ਲਿਆਂਦੇ ਗਏ ਅੰਤਰਰਾਸ਼ਟਰੀ ਭਗੌੜਿਆਂ ਨੂੰ ਸੁਰੱਖਿਅਤ ਹਾਲਾਤਾਂ ਵਿੱਚ ਰੱਖਿਆ ਜਾਏਗਾ ਅਤੇ ਜੇਕਰ ਲੋੜ ਪਈ ਤਾਂ ਜੇਲ੍ਹ ਦੇ ਅੰਦਰ ਹਾਈ ਪ੍ਰੋਫਾਈਲ ਕੈਦੀਆਂ ਲਈ ਇੱਕ ਵਿਸ਼ੇਸ਼ ਐਨਕਲੇਵ ਬਣਾਇਆ ਜਾ ਸਕਦਾ ਹੈ। ਮਿਲੀ ਜਾਣਕਾਰੀ ਅਨੁਸਾਰ ਬ੍ਰਿਟਿਸ਼ ਅਧਿਕਾਰੀਆਂ ਨੂੰ ਤਿਹਾੜ ਦੇ ਸੁਰੱਖਿਆ ਪ੍ਰਬੰਧਾਂ ਅਤੇ ਉੱਚ ਸੁਰੱਖਿਆ ਵਾਰਡ ਬਾਰੇ ਜਾਣਕਾਰੀ ਦਿੱਤੀ ਗਈ। ਬ੍ਰਿਟਿਸ਼ ਟੀਮ ਨੇ ਜੇਲ੍ਹ ਨੰਬਰ 4 ਵਿੱਚ ਕੈਦੀਆਂ ਦੇ ਨਾਲ ਗੱਲਬਾਤ ਵੀ ਕੀਤੀ। ਪਹਿਲੀ ਵਾਰ ਜੇਲ੍ਹ ਆਉਣ ਵਾਲੇ ਕੈਦੀਆਂ ਨੂੰ ਇੱਥੇ ਰੱਖਿਆ ਜਾਂਦਾ ਹੈ। ਬ੍ਰਿਟਿਸ਼ ਹਾਈ ਕਮਿਸ਼ਨ ਦੇ ਅਧਿਕਾਰੀ ਵੀ ਟੀਮ ਦੇ ਵਿੱਚ ਸ਼ਾਮਲ ਸਨ। ਬ੍ਰਿਟਿਸ਼ ਟੀਮ ਨੂੰ ਦੱਸਿਆ ਗਿਆ ਹੈ ਕਿ ਉੱਚ ਸੁਰੱਖਿਆ ਵਾਰਡ ਵਿੱਚ ਸੰਵੇਦਨਸ਼ੀਲ ਕੈਦੀਆਂ ਲਈ ਵਿਸ਼ੇਸ਼ ਪ੍ਰਬੰਧ ਕੀਤੇ ਜਾਂਦੇ ਨੇ। ਇਕੱਠੇ ਰਹਿਣ ਵਾਲੇ ਕੈਦੀਆਂ ਦੀ ਚੋਣ ਕੈਦੀ ਦੀ ਉਚਾਈ ਅਤੇ ਭਾਰ ਦੇ ਆਧਾਰ ਤੇ ਕੀਤੀ ਜਾਂਦੀ ਹੈ, ਤਾਂ ਜੋ ਕੋਈ ਵੀ ਸਰੀਰਕ ਤੌਰ ਤੇ ਦੂਸਰੇ ਤੇ ਹਾਵੀ ਨਾ ਹੋ ਸਕੇ। ਸੋ ਨਿਰੀਖਣ ਨੂੰ ਯੂਕੇ ਅਧਿਕਾਰੀਆਂ ਤੋਂ ਅਨੁਕੂਲ ਜਵਾਬ ਮਿਲਣ ਦੀ ਉਮੀਦ ਹੈ, ਜੋ ਵਰਤਮਾਨ ਵਿੱਚ ਯੂਨਾਈਟਿਡ ਕਿੰਗਡਮ ਯਾਨੀ ਕਿ ਯੂਕੇ ਵਿੱਚ ਸ਼ਰਨ ਲੈ ਰਹੇ ਭਗੌੜਿਆਂ ਨੂੰ ਵਾਪਸ ਲਿਆਉਣ ਦੀ ਕੋਸ਼ਿਸ਼ ਕਰ ਰਹੇ ਭਾਰਤੀ ਜਾਂਚਕਰਤਾਵਾਂ ਦੇ ਵਿਸ਼ਵਾਸ ਨੂੰ ਵਧਾਏਗਾ। ਲੰਡਨ ਵਿੱਚ ਸੀਪੀਐਸ ਪ੍ਰੈਸ ਦਫ਼ਤਰ ਅਤੇ ਦਿੱਲੀ ਵਿੱਚ ਬ੍ਰਿਟਿਸ਼ ਕਮਿਸ਼ਨ ਨੂੰ ਭੇਜੇ ਗਏ ਈਮੇਲਸ ਦਾ ਕੋਈ ਜਵਾਬ ਨਹੀਂ ਮਿਲਿਆ। ਜਾਣਕਾਰੀ ਅਨੁਸਾਰ ਟੀਮ ਨੇ ਗ੍ਰਹਿ ਮੰਤਰਾਲੇ, ਵਿਦੇਸ਼ ਮੰਤਰਾਲੇ, ਜਾਂਚ ਏਜੰਸੀਆਂ ਅਤੇ ਤਿਹਾੜ ਜੇਲ੍ਹ ਦੇ ਸੀਨੀਅਰ ਅਧਿਕਾਰੀਆਂ ਨਾਲ ਵੀ ਇੱਕ ਮੀਟਿੰਗ ਕੀਤੀ, ਜਿਸ ਵਿੱਚ ਬ੍ਰਿਟੇਨ ਤੋਂ ਸ਼ੱਕੀਆਂ ਦੀ ਹਵਾਲਗੀ ਨਾਲ ਸੰਬੰਧਿਤ ਵੱਖ-ਵੱਖ ਪਹਿਲੂਆਂ ਅਤੇ ਭਾਰਤ ਦੀ ਨੁਮਾਇੰਦਗੀ ਕਰਨ ਵਾਲੇ ਸੀਪੀਐਸ ਵਕੀਲਾਂ ਦੀਆਂ ਕਾਨੂੰਨੀ ਜ਼ਰੂਰਤਾਂ ਤੇ ਵਿਆਪਕ ਚਰਚਾ ਕੀਤੀ ਗਈ। ਤੁਹਾਨੂੰ ਦੱਸਣਾ ਚਾਹਾਂਗੇ ਕਿ ਬ੍ਰਿਟੇਨ ਤੋਂ ਜਿਨ੍ਹਾਂ ਭਗੌੜਿਆਂ ਦੀ ਹਵਾਲਗੀ ਦੀ ਮੰਗ ਕੀਤੀ ਜਾ ਰਹੀ ਹੈ, ਉਹਨਾਂ ਦੇ ਵਿੱਚ ਨਾ ਸਿਰਫ ਵਿਜੇ ਮਾਲਿਆ ਅਤੇ ਨੀਰਵ ਮੋਦੀ ਸ਼ਾਮਲ ਨੇ, ਸਗੋਂ ਹਥਿਆਰਾਂ ਦੇ ਡੀਲਰ ਸੰਜੇ ਭੰਡਾਰੀ ਅਤੇ ਕਈ ਖਾਲਿਸਤਾਨੀ ਨੇਤਾ ਵੀ ਸ਼ਾਮਲ ਨੇ। ਇਹ ਸਹਿਯੋਗੀ ਯਤਨ ਲੰਮੇ ਸਮੇਂ ਤੋਂ ਲਟਕ ਰਹੇ ਇਨ੍ਹਾਂ ਮਾਮਲਿਆਂ ਨੂੰ ਹੱਲ ਕਰਨ ਵਿੱਚ ਇੱਕ ਮੋੜ ਸਾਬਤ ਹੋਏਗਾ। ਦਰਅਸਲ ਪਹਿਲਾਂ ਕਈ ਭਗੌੜੇ ਅਪਰਾਧੀਆਂ ਨੇ ਬ੍ਰਿਟਿਸ਼ ਅਦਾਲਤਾਂ ਵਿੱਚ ਦਲੀਲ ਦਿੱਤੀ ਸੀ ਕਿ ਜੇਕਰ ਉਹਨਾਂ ਨੂੰ ਭਾਰਤ ਲਿਆਂਦਾ ਗਿਆ ਤਾਂ ਉਹਨਾਂ ਨੂੰ ਤਿਹਾੜ ਜੇਲ੍ਹ ਵਿੱਚ ਹਿੰਸਾ ਜਾਂ ਫਿਰ ਅਸੁਰੱਖਿਆ ਦਾ ਖਤਰਾ ਹੋਏਗਾ। ਇਸ ਆਧਾਰ ਤੇ ਇਸ ਸਾਲ ਫਰਵਰੀ ਵਿੱਚ ਹਥਿਆਰਾਂ ਦੇ ਡੀਲਰ ਸੰਜੇ ਭੰਡਾਰੀ ਦੀ ਹਵਾਲਗੀ ਨੂੰ ਰੱਦ ਕਰ ਦਿੱਤਾ ਗਿਆ ਸੀ। ਇਸੇ ਦਲੀਲ ਦੇ ਕਾਰਨ ਅਵਸਥੀ ਜੋੜੇ ਨੂੰ ਵੀ ਜ਼ਮਾਨਤ ਮਿਲ ਗਈ।
ਜਾਪਾਨ ਦੇ ਪ੍ਰਧਾਨ ਮੰਤਰੀ ਸ਼ਿਗੇਰੂ ਇਸ਼ੀਬਾ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਇਸ਼ੀਬਾ ਨੇ ਐਤਵਾਰ ਨੂੰ ਐਲਾਨ ਕੀਤਾ ਕਿ ਉਹ ਜੁਲਾਈ ਵਿੱਚ ਹੋਈਆਂ ਸੰਸਦੀ ਚੋਣਾਂ ਵਿੱਚ ਮਿਲੀ ਇਤਿਹਾਸਕ ਹਾਰ ਦੀ ਜ਼ਿੰਮੇਵਾਰੀ ਲੈਣ ਲਈ ਆਪਣੀ ਹੀ ਪਾਰਟੀ ਵੱਲੋਂ ਲਾਏ ਜਾ ਰਹੇ ਇਲਜ਼ਾਮਾਂ ਅਤੇ ਦਬਾਅ ਦੇ ਕਰਕੇ ਅਹੁਦਾ ਛੱਡ ਰਹੇ ਨੇ।
ਜਾਪਾਨ ਦੇ ਪ੍ਰਧਾਨ ਮੰਤਰੀ ਸ਼ਿਗੇਰੂ ਇਸ਼ੀਬਾ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ, ਜਿਸ ਨਾਲ ਦੇਸ਼ ਦੀ ਰਾਜਨੀਤੀ ਵਿੱਚ ਹਲਚਲ ਮਚ ਗਈ ਹੈ। ਇਸ ਫੈਸਲੇ ਦਾ ਮੁੱਖ ਕਾਰਨ ਜੁਲਾਈ 2025 ਵਿੱਚ ਹੋਈਆਂ ਸੰਸਦੀ ਚੋਣਾਂ ਵਿੱਚ ਉਹਨਾਂ ਦੀ ਸੱਤਾਧਾਰੀ ਲਿਬਰਲ ਡੈਮੋਕ੍ਰੈਟਿਕ ਪਾਰਟੀ ਅਤੇ ਗੱਠਜੋੜ ਦੀ ਹਾਰ ਦੱਸਿਆ ਜਾ ਰਿਹਾ ਹੈ। ਦਰਅਸਲ ਪਾਰਟੀ ਵਿੱਚ ਲੰਮੇ ਸਮੇਂ ਤੋਂ ਚੱਲ ਰਹੀ ਅੰਦਰੂਨੀ ਕਲੇਸ਼ ਅਤੇ ਦਬਾਅ ਕਾਰਨ ਇਸ਼ੀਬਾ ਨੇ ਪਾਰਟੀ ਨੂੰ ਟੁੱਟਣ ਤੋਂ ਬਚਾਉਣ ਦੇ ਲਈ ਅਸਤੀਫਾ ਦੇਣ ਦਾ ਫੈਸਲਾ ਕੀਤਾ।
ਇਹ ਅਸਤੀਫਾ ਸਿਆਸੀ ਚੁਣੌਤੀਆਂ ਦਾ ਜਵਾਬ ਦੇਣ ਲਈ ਚੁੱਕਿਆ ਗਿਆ ਕਦਮ ਮੰਨਿਆ ਜਾ ਰਿਹਾ ਹੈ। ਸੋ ਇਸ਼ੀਬਾ ਸਰਕਾਰ ਮਹਿੰਗਾਈ ਅਤੇ ਆਰਥਿਕ ਸਮੱਸਿਆਵਾਂ ਦੇ ਕਾਰਨ ਆਲੋਚਨਾ ਦਾ ਸਾਹਮਣਾ ਕਰ ਰਹੀ ਸੀ। ਇਸ ਤੋਂ ਇਲਾਵਾ ਉਹਨਾਂ ਨੂੰ ਰਾਜਨੀਤਿਕ ਫੰਡਿੰਗ ਅਤੇ ਘੁਟਾਲਿਆਂ ਦੇ ਦੋਸ਼ਾਂ ਦਾ ਵੀ ਸਾਹਮਣਾ ਕਰਨਾ ਪਿਆ। ਦੱਸਣਾ ਚਾਹਾਂਗੇ ਕਿ ਸ਼ਿਗੇਰੂ ਇਸ਼ੀਬਾ ਜਾਪਾਨ ਦੇ 102ਵੇਂ ਪ੍ਰਧਾਨ ਮੰਤਰੀ ਸਨ। ਉਹਨਾਂ ਨੇ ਫੂਮੀਓ ਕਿਸ਼ੀਦਾ ਦੇ ਅਸਤੀਫੇ ਤੋਂ ਬਾਅਦ ਅਕਤੂਬਰ 2024 ਵਿੱਚ ਇਹ ਅਹੁਦਾ ਸੰਭਾਲਿਆ ਸੀ। ਉਹਨਾਂ ਦਾ ਜਨਮ 4 ਫਰਵਰੀ 1997 ਨੂੰ ਹੋਇਆ ਸੀ ਅਤੇ ਉਹਨਾਂ ਨੇ ਆਪਣਾ ਸਿਆਸੀ ਕਰੀਅਰ 1986 ਵਿੱਚ ਸ਼ੁਰੂ ਕੀਤਾ ਸੀ। ਉਹਨਾਂ ਨੇ ਕਈ ਵਾਰ ਚੋਣਾਂ ਵਿੱਚ ਹਿੱਸਾ ਲਿਆ ਅਤੇ ਅਖੀਰ 2024 ਦੇ ਵਿੱਚ ਆਪਣੀ ਪੰਜਵੀਂ ਕੋਸ਼ਿਸ਼ ਵਿੱਚ ਪ੍ਰਧਾਨ ਮੰਤਰੀ ਬਣਨ ਵਿੱਚ ਸਫਲ ਹੋਏ। ਇਸ ਤੋਂ ਪਹਿਲਾਂ ਉਹ ਰੱਖਿਆ ਮੰਤਰੀ ਅਤੇ ਖੇਤੀਬਾੜੀ ਅਤੇ ਮੱਛੀ ਪਾਲਣ ਮੰਤਰੀ ਵਰਗੇ ਅਹਿਮ ਅਹੁਦਿਆਂ ਤੇ ਵੀ ਕੰਮ ਕਰ ਚੁੱਕੇ ਨੇ। ਇਸ਼ੀਬਾ ਦੇ ਅਸਤੀਫੇ ਨਾਲ ਐਲਡੀਪੀ ਵਿੱਚ ਉੱਤਰਾਧਿਕਾਰ ਲਈ ਸੰਘਰਸ਼ ਸ਼ੁਰੂ ਹੋ ਸਕਦਾ ਹੈ। ਜੇਕਰ ਇਹ ਸਥਿਤੀ ਹੋਰ ਵਿਗੜਦੀ ਹੈ ਤਾਂ ਜਾਪਾਨ ਦੇ ਵਿੱਚ ਸਿਆਸੀ ਅਸਥਿਰਤਾ ਵੱਧ ਸਕਦੀ ਹੈ।
ਜਿੱਥੇ ਪਲਾਸਟਿਕ ਦੀ ਸਮੱਸਿਆ ਦੁਨੀਆ ਭਰ ਲਈ ਮੁਸੀਬਤਾਂ ਦਾ ਕਾਰਨ ਬਣੀ ਹੋਈ ਹੈ, ਉੱਥੇ ਹੁਣ ਪੰਜਾਬ ਦੇ ਗਿੱਦੜਬਾਹਾ ਦੇ ਵਿੱਚ ਪਲਾਸਟਿਕ ਲਿਫਾਫਿਆਂ ਦਾ ਬਦਲ ਲੱਭਿਆ ਗਿਆ। ਜਾਣਕਾਰੀ ਦਿੰਦਿਆਂ ਆਪ ਵਿਧਾਇਕ ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਦੱਸਿਆ ਕਿ ਨਵੀਂ ਕਿਸਮ ਦੇ ਲਿਫਾਫੇ ਮੱਕੀ ਤੋਂ ਤਿਆਰ ਕੀਤੇ ਗਏ ਨੇ। ਲਿਫਾਫੇ 6 ਮਹੀਨਿਆਂ ਦੇ ਵਿੱਚ ਆਪਣੇ ਆਪ ਹੀ ਖਤਮ ਹੋ ਜਾਂਦੇ ਨੇ।
ਇਹ ਬੜੀ ਦੇਰ ਦੀ ਇਹ ਮੇਰੀ ਇੱਛਾ ਸੀ ਜੀ ਵੀ ਗਿੱਦੜਬਾਹਾ ਸ਼ਹਿਰ ਨੂੰ ਪਲਾਸਟਿਕ ਫ੍ਰੀ ਕਰੀਏ। ਇਹ ਇੱਕ ਤਰ੍ਹਾਂ ਦਾ ਫੁਰਨਾ ਤਾਂ ਆਇਆ ਕਿਉਂਕਿ ਜਦੋਂ ਅਸੀਂ ਪਿੱਛੇ ਜੇ ਸੀਵਰੇਜ ਸਾਫ਼ ਕਰਾਇਆ ਨਾ ਜੀ, 80% ਸੀਵਰੇਜ ਇਕੱਲੇ ਪਲਾਸਟਿਕ ਨਾਲ ਚੋਕ ਹੋਇਆ ਪਿਆ ਸੀ, 80% ਸੀਵਰੇਜ। ਤੇ ਜਿੰਨਾ ਚਿਰ ਆਪਾਂ ਪਲਾਸਟਿਕ ਦਾ ਇੰਤਜ਼ਾਮ ਨਹੀਂ ਕਰਦੇ, ਲੱਖਾਂ ਰੁਪਏ ਸੀਵਰੇਜ ਤੇ ਆਪਾਂ ਲਾ ਦਿੰਦੇ ਹਾਂ ਸਾਫ਼ ਕਰਾਉਣ ਤੇ, ਕਿੰਨੇ ਬੰਦੇ ਵਿੱਚ ਰਹਿ ਜਾਂਦੇ ਆ ਕਈ ਵਾਰ, ਓਨਾ ਚਿਰ ਅੱਗੇ ਦੀ ਅੱਗੇ ਆਪਾਂ ਚੱਲੀ ਜਾਂਦੇ ਹਾਂ, ਉਹਦੀ ਜੜ ਨਹੀਂ ਫੜਦੇ ਵੀ ਕਾਰਨ ਕੀ ਆ। ਸੋ ਅਸੀਂ ਇੱਕ ਤਰ੍ਹਾਂ ਦੀ ਇਹ ਜੜ ਫੜੀ ਆ। ਇਹਦੇ ਦੋ ਆਪਣਾ ਫਾਇਦੇ ਆ ਜੀ। ਇੱਕ ਤਾਂ ਜਿਹੜਾ ਜਦੋਂ ਇਹਨੂੰ ਪਲਾਸਟਿਕ ਆ ਜਿਹੜਾ, ਇਹ ਕਦੇ ਵੀ ਮੈਲਟ ਨਹੀਂ ਹੁੰਦਾ, ਕਦੇ ਖਰਾਬ ਨਹੀਂ ਹੁੰਦਾ, ਇਹ ਐਂ ਪਿਆ ਰਹਿੰਦਾ, ਉਮਰਾਂ ਦੀ ਉਮਰਾਂ ਟੱਪ ਜਾਂਦੀਆਂ ਜੀ, ਇਹ ਨਹੀਂ ਗਲਦਾ। It is very dangerous for life. ਜੇ ਇੱਕੋ ਹੀ ਇਹਦਾ ਤਰੀਕਾ ਵੀ ਇਹਨੂੰ ਅੱਗ ਲਾ ਕੇ ਮਚਾਉਣਾ ਪੈਂਦਾ।
ਨਵਾਂ ਕਿੰਨੇ ਸੌ ਕੰਸੈਪਟ ਕੀ ਲੈ ਕੇ ਆਏ ਹੋ? ਕਿਹੜਾ ਲਿਫਾਫਾ ਲੈ ਕੇ ਆਏ ਹੋ?
ਇਹ ਕੌਰਨ ਜਿਵੇਂ ਆਪਾਂ ਮੱਕੀ ਕਹਿ ਦਿੰਦੇ ਹਾਂ ਜੀ, ਇਹ ਮੱਕੀ ਦਾ ਬਣਿਆ ਹੋਇਆ ਲਿਫਾਫਾ।
ਕਿਵੇਂ ਯੂਜ਼ ਹੋਏਗਾ?
ਇਹ ਇਸ ਢੰਗ ਨਾਲ ਤਿਆਰ ਕੀਤਾ ਕਿ ਇਹਦਾ ਲਾਈਫ ਟਾਈਮ ਦਾ ਜਿਹੜਾ ਸਪੈਨ ਆ ਇਹਦੇ ਲਾਈਫ ਦਾ, 6 ਮਹੀਨਿਆਂ ਦੇ ਵਿੱਚ ਵਿੱਚ ਇਹਨੇ ਖਤਮ ਹੋ ਜਾਣਾ, ਆਟੋਮੈਟਿਕਲੀ ਇਹਨੇ ਮਿੱਟੀ ਬਣ ਜਾਣਾ।
ਕਿੰਨੇ ਗਿੱਦੜਬਾਹਾ ਵਾਲੇ ਜਾਂ ਸਾਰੇ ਮਤਲਬ?
ਨਹੀਂ, ਫਿਲਹਾਲ ਕੱਲਾ ਗਿੱਦੜਬਾਹਾ, ਮਤਲਬ ਕਿ ਪੂਰੇ ਇਸ ਹਲਕੇ ਨੂੰ ਅਸੀਂ ਇਹ ਪ੍ਰੈਫਰੈਂਸ ਦਿੱਤੀ ਆ ਕਿ ਸਾਰੇ ਗਿੱਦੜਬਾਹੇ ਹਲਕੇ ਦੇ ਵਿੱਚ ਅਸੀਂ ਵੰਡਾਂਗੇ।
ਥਰੂ ਦੁਕਾਨਦਾਰ ਵੰਡਾਂਗੇ। ਉਹਨਾਂ ਦਾ ਅਸੀਂ ਕੋਈ ਪ੍ਰੋਫਿਟ ਨਹੀਂ ਮਾਰਿਆ। ਜਿਹੜੇ ਉਹ ਪਹਿਲਾਂ ਪੋਲੀਥੀਨ ਵੇਚਦੇ ਸੀ, ਉਹ ਅਸੀਂ ਉਹਨਾਂ ਨੂੰ ਪੋਲੀਥੀਨ ਦੀ ਥਾਂ ਤੇ ਇਹ ਦੇਤਾ ਵੀ ਯਾਰ ਤੁਸੀਂ ਆਹ ਵੇਚੋ।
ਸਭ ਪਹਿਲ ਤੁਹਾਡੀ ਅੱਛੀ ਹੈ। ਜਿਹੜਾ ਪੈਕਿੰਗ ਵਾਲਾ ਸਮਾਨ ਆਉਂਦਾ, ਚਾਹੇ ਦੁੱਧ ਹੋ ਗਿਆ, ਲੱਸੀ ਹੋ ਗਿਆ, ਹੋਰ ਬ੍ਰਾਂਡਡ ਵੱਡੇ ਸਮਾਨ ਆਉਂਦੇ ਨੇ, ਉਹ ਸਾਰੇ ਪਲਾਸਟਿਕ ਦੇ ਵਿੱਚ ਨੇ, ਤਾਂ ਕਿਵੇਂ ਕਰਾਂਗੇ?
ਸਟਾਰਟ ਤਾਂ ਕਰੀਏ ਨਾ, ਫਿਰ ਹੌਲੀ ਹੌਲੀ ਉਹਨਾਂ ਤੇ ਵੀ ਕੰਟਰੋਲ ਕਰ ਲਾਂਗੇ। ਤੇ ਉਦਮ ਤਾਂ ਕਰੀਏ ਨਾ, ਜਿਵੇਂ ਹੁਣ ਸਬਜ਼ੀਆਂ ਵਾਲੇ ਆ, ਦੁਕਾਨਦਾਰ ਆ, ਆਪਾਂ ਕੁਛ ਨਾ ਕੁਛ ਤਾਂ ਕੰਟਰੋਲ ਕਰੀਏ, ਫਿਰ ਹੌਲੀ ਹੌਲੀ ਉਧਰ ਨੂੰ ਵੀ ਚੱਲ ਪਾਂਗੇ। ਫਿਰ ਜੇ ਇਸ ਲੈਵਲ ਤੇ ਆਪਾਂ ਕਾਮਯਾਬ ਹੋ ਗਏ ਇਹ ਚੀਜ਼ ਕਰਨ ਦੇ ਵਿੱਚ, ਫਿਰ ਆਪਾਂ ਗਵਰਨਮੈਂਟ ਨੂੰ ਵੀ 2, 4, 6 ਮਹੀਨਿਆਂ ਬਾਅਦ ਆਪਾਂ ਬੇਨਤੀ ਕਰ ਸਕਦੇ ਹਾਂ ਵੀ ਇਹ ਪਲਾਸਟਿਕ ਨੂੰ ਬਿਲਕੁਲ ਬੈਨ ਕਰਕੇ ਇਹ ਯੂਜ਼ ਕਰੋ, ਕਿਉਂਕਿ ਇਹ ਵੀ ਬੜੇ ਸਟਰੋਂਗ ਆ, ਕੋਈ ਐਂ ਤਾਂ ਹੈ ਨਹੀਂ ਵੀ ਦੁੱਧ ਪਾਤਾ ਤੇ ਫਟ ਜਾਣਗੇ। ਹੌਲੀ ਹੌਲੀ ਚੱਲਾਂਗੇ, ਮਤਲਬ ਕਿ ਇਹ ਅਸੀਂ ਪਹਿਲ ਕਦਮੀ ਕੀਤੀ।
ਪੁਰਸ਼ਾਂ ਦੀ ਭਾਰਤੀ ਹਾਕੀ ਟੀਮ ਨੇ ਦੱਖਣੀ ਕੋਰੀਆ ਨੂੰ ਹਰਾ ਕੇ ਏਸ਼ੀਆ ਕੱਪ ਆਪਣੇ ਨਾਮ ਕਰ ਲਿਆ ਹੈ। ਭਾਰਤ ਚੌਥੀ ਵਾਰ ਏਸ਼ੀਆ ਕੱਪ ਚੈਂਪੀਅਨ ਬਣਿਆ ਹੈ ਤੇ ਨਾਲ ਹੀ ਭਾਰਤੀ ਟੀਮ ਨੇ ਵਿਸ਼ਵ ਹਾਕੀ ਕੱਪ ਲਈ ਵੀ ਕੁਆਲੀਫਾਈ ਕਰ ਲਿਆ ਹੈ। ਭਾਰਤ ਨੇ ਦੱਖਣੀ ਕੋਰੀਆ ਨੂੰ 4-1 ਦੇ ਨਾਲ ਕਰਾਰੀ ਮਾਤ ਦਿੱਤੀ ਹੈ। ਭਾਰਤੀ ਹਾਕੀ ਪਲੇਅਰ ਦਿਲਪ੍ਰੀਤ ਦੇ ਦੋ ਗੋਲਾਂ ਦੀ ਮਦਦ ਦੇ ਨਾਲ ਭਾਰਤੀ ਪੁਰਸ਼ ਹਾਕੀ ਟੀਮ ਨੇ ਦੱਖਣੀ ਕੋਰੀਆ ਨੂੰ ਫਾਈਨਲ ਵਿੱਚ 4-1 ਨਾਲ ਹਰਾ ਕੇ ਚੌਥੀ ਵਾਰ ਏਸ਼ੀਆ ਕੱਪ ਦਾ ਖਿਤਾਬ ਜਿੱਤਿਆ ਹੈ ਤੇ ਅਗਲੇ ਸਾਲ ਹੋਣ ਵਾਲੇ ਵਿਸ਼ਵ ਕੱਪ ਲਈ ਕੁਆਲੀਫਾਈ ਵੀ ਕਰ ਲਿਆ ਹੈ। ਜ਼ਿਕਰਯੋਗ ਹੈ ਕਿ ਭਾਰਤ ਲਈ ਸੁਖਜੀਤ ਸਿੰਘ ਨੇ ਪਹਿਲੇ ਹੀ ਮਿੰਟ ਦੇ ਵਿੱਚ ਗੋਲ ਕਰ ਦਿੱਤਾ, ਜਦਕਿ ਦਿਲਪ੍ਰੀਤ ਨੇ 28ਵੇਂ ਅਤੇ 45ਵੇਂ ਮਿੰਟ ਦੇ ਵਿੱਚ ਗੋਲ ਕੀਤੇ। ਅਮਿਤ ਰੋਹਿਦਾਸ ਨੇ 50ਵੇਂ ਮਿੰਟ ਵਿੱਚ ਚੌਥਾ ਗੋਲ ਕੀਤਾ ਤੇ ਦੂਜੇ ਪਾਸੇ ਪੰਜ ਵਾਰ ਦੀ ਚੈਂਪੀਅਨ ਦੱਖਣੀ ਕੋਰੀਆ ਲਈ ਇੱਕਮਾਤਰ ਗੋਲ 51ਵੇਂ ਮਿੰਟ ਦੇ ਵਿੱਚ ਡੇਨ ਸੋਨ ਨੇ ਕੀਤਾ। ਭਾਰਤੀ ਹਾਕੀ ਟੀਮ ਦੇ ਕੈਪਟਨ ਹਰਮਨਪ੍ਰੀਤ ਸਿੰਘ ਨੇ ਦੱਸਿਆ ਹੈ ਕਿ ਇਹ ਸਾਡਾ ਏਮ ਸੀ ਜਿਹਦੇ ਲਈ ਅਸੀਂ ਪ੍ਰੈਕਟਿਸ ਕੀਤੀ ਤੇ ਲੰਮੇ ਸਮੇਂ ਤੋਂ ਅਸੀਂ ਇਹ ਪ੍ਰੈਕਟਿਸ ਕਰ ਰਹੇ ਸੀ ਤੇ ਹੁਣ ਅਗਲਾ ਟਾਰਗੇਟ ਸਾਡਾ ਵਰਲਡ ਕੱਪ ਹੈ।
ये हमारा टारगेट था, एम था और काफ़ी समय से इस चीज़ के लिए हम प्रैक्टिस कर रहे थे। तो फाइनली आज वो चीज़ अचीव की है। बट जो मेरा और मेरी पूरी टीम का नेक्स्ट टारगेट है वर्ल्ड कप। हर मैच से सीखते हैं, जैसे मैं हर मैच के बाद भी यही बोलता हूँ कि प्लस और माइनस रहता ही हमेशा, बट कितनी जल्दी आप उसको एनालाइज करके उस पर वर्क करके चीज़ों को अप्लाई करते हो वो मैटर करता है। तो I think as a team defence हमने काफ़ी अच्छी की है और जो स्कोरिंग देख रहे हैं बहुत अच्छी रही। अगर देखा जाए तो जो लास्ट हम मैचेस खेले हैं और हमने काफ़ी टफ कंपटीशन दिया है ओपोनेंट्स को कि वो सर्कल में आए जहाँ कोई उनको शॉट, और इसलिए रिजल्ट भी हमारा अच्छा रहा है। बट उसके साथ साथ I think credit goes to the forwards के जिन्होंने इतना अच्छा किया, अपॉर्चुनिटी जो भी मिल रही थी वो गोल में कन्वर्ट कर रहे थे। सो ये कॉम्बिनेशन अच्छा है, इसको कंटिन्यू करेंगे। जूनियर वर्ल्ड कप भी है और कुछ ऐसे लड़के भी हैं जो ऑलरेडी खेल चुके हैं सीनियर टीम के साथ, तो वो भी आएंगे। सो I think अच्छा स्ट्रॉन्ग स्क्वाड बनेगा हमारा 33 का। तो जितना भी टाइम रहेगा मेक श्योर कि हम वन ऑफ the best जो स्क्वाड है वो रेडी करें वर्ल्ड कप के लिए। Thank you ji.
सर, बिल्कुल, बहुत बहुत ही दुखी हैं हम। जब भी जाते हैं, हम बात भी यही होती है हमारी और यहाँ पे हैं, बट I think जब हम वापस जाएंगे, मेक श्योर के हमसे जो हो पाएगा, हम लोगों के साथ खड़े रहेंगे, क्योंकि वो हमारे लोग हैं और उन्होंने बहुत दिल से हमें हमेशा सपोर्ट किया है और हमारा भी हक बनता है कि उनके साथ खड़े रहें। बट उसके साथ साथ मैं सभी NGO और जितने भी लोग हैं, उनको मैं अपील करूंगा कि प्लीज़ आप सभी के साथ खड़े रहें। जो भी आप सपोर्ट कर सकते हो, चाहे छोटी है चाहे बड़ी है, हमेशा एक दूसरे के लिए हम खड़े रहेंगे और खड़े करना भी चाहिए हमें। तो उम्मीद करते हैं कि जाके हम भी ये चीज़ें देखें और हेल्प करें।
ਜ਼ਿਕਰਯੋਗ ਹੈ ਕਿ ਭਾਰਤੀ ਹਾਕੀ ਟੀਮ ਦੀ ਇਸ ਪ੍ਰਾਪਤੀ ਦੇ ਨਾਲ ਖੇਡ ਜਗਤ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਤੇ ਹੁਣ ਭਾਰਤੀ ਹਾਕੀ ਟੀਮ ਇਸ ਤੋਂ ਬਾਅਦ ਦੇ ਵਿੱਚ ਵਿਸ਼ਵ ਕੱਪ ਦੀ ਤਿਆਰੀ ਦੇ ਵਿੱਚ ਰੁੱਝ ਜਾਵੇਗੀ। ਇਸ ਬੁਲੇਟਿਨ ਵਿੱਚ ਫਿਲਹਾਲ ਇੰਨਾ ਹੀ। ਮੈਨੂੰ ਯਾਨੀ ਧਰਮਿੰਦਰ ਸੰਧੂ ਨੂੰ ਦਿਓ ਆਗਿਆ। ਧੰਨਵਾਦ।
Panjab TV, ਆਪਣੀ ਬੋਲੀ, ਆਪਣਾ ਦੇਸ।